ਮੁਲਾਜ਼ਮ ਘੱਟੋ ਘੱਟ ਢਾਈ ਤਿੰਨ ਸੌ ਮੁਲਾਜ਼ਮ ਸੀਗਾ ਜੀ।
ਅੱਛਾ ਜੀ।
ਹਾਂ, ਰਾਜੇ ਦੇ ਟਾਈਮ 'ਤੇ ਜਿਹੜੇ ਕੰਮ ਕਰਦੇ ਸੀ, ਆਪਾਂ ਲਾ ਲਈਏ ਰਾਜ ਮਹਿਲ ਦੇ ਵਿੱਚ ਲਾ ਲਈਏ, ਕਿਲ੍ਹੇ ਦੇ ਵਿੱਚ ਲਾ ਲਈਏ, ਕੋਈ ਸਿਕਿਉਰਿਟੀ ਗਾਰਡ ਲਾ ਲਈਏ, ਗਨਮੈਨ, ਜਿਹੜੇ ਡੇਢ ਸੌ ਮੁਲਾਜ਼ਮ ਭਾਣਾ ਸਾਹਿਬ ਜਿਹੜੇ ਸੀਗੇ ਉਸ ਟਾਈਮ ਤੇ ਪੱਕੇ ਰਾਜੇ ਨਾਲ ਕੰਮ ਕਰਦੇ ਸੀ, ਹਨਾ, ਉਹਦੇ ਵਿੱਚੋਂ ਚਾਰ ਮੁਲਾਜ਼ਮ ਅੱਜ ਦੀ ਤਰੀਕ 'ਚ ਵੀ ਜਿਉਂਦਾ ਹੈ, ਹਾਲੇ ਹੈਗੇ ਆ ਜੀ।
ਜੀ ਹਾਂ, ਹਾਂਜੀ, ਹਾਂ,
ਬਾਕੀ ਤਾਂ ਚਲੋ ਇੱਥੇ ਆਪਣੇ ਫਰੀਦਕੋਟ ਦੇ ਨਾਲ ਇੱਥੇ ਗੋਲੇ ਵਾਲਾ ਹੈਗਾ ਇੱਕ ਤਾਂ ਉੱਥੋਂ ਦਾ, ਇੱਕ ਫਰੀਦਕੋਟ ਦੇ ਹੈਗੇ ਆ, ਦੋ ਹੋਰ ਵੀ ਹੈਗੇ, ਕਹਿਣ ਦਾ ਮਤਲਬ ਅੱਜ ਵੀ ਚਾਰ ਮੁਲਾਜ਼ਮ ਉੱਥੋਂ ਦੇ ਹੈਗੇ ਜਿਹੜੇ ਉਸ ਟਾਈਮ ਤੇ ਰਾਜੇ ਦੇ ਨਾਲ ਪੱਕੇ ਕੰਮ।
ਹੂੰ ਹੂੰ। Panjnaad podcast ਨਾਲ ਜੁੜੇ ਸਰੋਤਿਆਂ ਦਾ ਜੀ ਸਵਾਗਤ ਹੈ। ਅੱਜ ਦੀ ਪੋਡਕਾਸਟ ਦੇ ਵਿੱਚ ਅਸੀਂ ਸਾਡੇ ਸ਼ਹਿਰ ਫਰੀਦਕੋਟ, ਜਿਹੜੀ ਕਿ ਪੁਰਾਣੀ ਰਿਆਸਤ ਆ ਬਾਰ੍ਹਵੀਂ ਸਦੀ ਦੀ, ਤੇ ਉਹਦੇ ਵਿੱਚ ਆਖਰੀ ਰਾਜਾ ਜਿਹੜੇ ਬਰਾੜ ਵੰਸ਼ ਦੇ ਹੋਏ ਆ ਮਹਾਰਾਜਾ ਰਿੰਦਰ ਸਿੰਘ, ਉਹਨਾਂ ਦਾ ਉੱਨੀ ਸੌ ਇਕਾਨਵੇਂ ਦੇ ਵਿੱਚ ਦੇਹਾਂਤ ਹੋ ਜਾਂਦਾ ਹੈ ਤੇ ਉਹ ਵਸੀਅਤ ਕਰਕੇ ਜਾਂਦੇ ਹਨ ਆਪਣੀਆਂ ਤਿੰਨ ਬੇਟੀਆਂ ਦੇ ਨਾਂ ਤੇ। ਤੇ ਉਹ ਵਸੀਅਤ ਦਾ ਜਿਹੜਾ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਰੀਬ ਤੀਹ ਸਾਲ ਡਿਸਪਿਊਟ ਚੱਲਦਾ, ਅਦਾਲਤ 'ਚ ਕੇਸ ਚੱਲਦਾ। ਤੇ ਇਸ ਸੰਬੰਧ ਵਿੱਚ ਸਰੋਤਿਆਂ ਨੂੰ ਜਾਣਕਾਰੀ ਦੇਣ ਲਈ ਅਸੀਂ ਮੇਰੇ ਨਾਲ ਨੇ ਰਜਿੰਦਰ ਕੁਮਾਰ ਅਰੋੜਾ ਜੀ, Globalkhabarnama ਤੋਂ। ਸਵਾਗਤ ਹੈ ਜੀ ਅਰੋੜਾ ਜੀ।
ਸਤਿ ਸ਼੍ਰੀ ਅਕਾਲ।
ਤੇ ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਭਾਣਾ ਜੀ, ਤੁਸੀਂ ਸੁਣਾਓ, ਸਿਹਤ ਕਾਇਮ ਹੈ?
ਤੇ <laughs> ਵਧੀਆ ਜੀ, ਵਧੀਆ।
ਸ਼ੁਕਰ।
ਤੇ ਅਰੋੜਾ ਜੀ, ਆਪਣਾ ਫਰੀਦਕੋਟ ਦੁਨੀਆ ਦੇ ਵਿੱਚ ਮਸ਼ਹੂਰ ਆ ਜੀ ਆਪਣਾ, ਹਨਾ, ਬਾਬਾ ਫਰੀਦ ਜੀ ਦੀ ਕਿਰਪਾ ਨਾਲ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਹੁਤ ਮਸ਼ਹੂਰ ਹੈ।
ਹਾਂਜੀ।
ਹਾਂਜੀ ਹਾਂ
ਤੇ ਇਹ ਜਿਹੜੀ ਰਿਆਸਤ ਬਾਰ੍ਹਵੀਂ ਸਦੀ ਦੇ ਵਿੱਚ ਜਿਹੜੀ ਹੋਂਦ 'ਚ ਆਈ ਸੀਗੀ, ਤੇ ਬਾਰ੍ਹਵੀਂ ਸਦੀ ਦੇ ਐਂਡ ਤੇ ਬਾਬਾ ਫਰੀਦ ਜੀ ਇੱਥੇ ਆਏ ਸੀ, ਉਹ ਤੋਂ ਬਾਅਦ ਭਾਗ ਲੱਗੇ ਆ।
ਜੀ। ਜੀ, ਹਾਂਜੀ ਹਾਂਜੀ।
ਹਾਂਜੀ। ਤੇ ਜਿਹੜੇ ਆਪਣੇ ਆਖਰੀ ਰਾਜਾ ਮਹਾਰਾਜਾ ਰਿੰਦਰ ਸਿੰਘ ਸੀ, ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਨਾਂ ਦੇ ਪਰਿਵਾਰ ਦੇ ਜਿਹੜੇ ਕੇਸ, ਸਰੋਤਿਆਂ ਨੂੰ ਇਸ ਚੀਜ਼ ਦੀ ਜਿਹੜੀ ਜਾਣਕਾਰੀ ਜਿਹੜੀ ਆ ਨਾ ਅਮ ਆਪਾਂ ਦਈਏ ਵੀ ਇਹ ਕੀ ਆਪਣਾ ਜਿਹੜੀ ਇਹ ਕੇਸ ਚੱਲੇ, ਉਹਦਾ ਕੀ ਕਾਰਨ ਸੀ, ਕੀ ਗੱਲਬਾਤ ਸੀ।
ਜੀ, ਹਾਂਜੀ। ਭਾਣਾ ਜੀ, ਇਹਦੇ ਚ ਜਿੱਥੋਂ ਤੱਕ ਸਾਡੇ ਧਿਆਨ ਚ ਹੈ, ਰਾਜੇ ਦੀਆਂ ਤਿੰਨ ਲੜਕੀਆਂ ਸੀਗੀਆਂ, ਇੱਕ ਲੜਕਾ ਸੀ।
ਹਾਂਜੀ ਜੀ। ਅੱਛਾ ਜੀ।
ਤੇ ਰਾਜੇ ਦੀ ਜਿੰਨੀ ਵੀ ਪ੍ਰਾਪਰਟੀ ਸੀ, ਆਪਾਂ ਗੱਲ ਕਰ ਲਈਏ ਰਾਜ ਮਹਿਲ ਦੀ ਜਾਂ ਦੂਜੀ ਕਿਲ੍ਹਾ ਮੁਬਾਰਕ ਦੀ ਜਾਂ ਜਿੰਨੀ ਵੀ ਹੋਰ ਪ੍ਰਾਪਰਟੀ ਦੀ ਗੱਲ ਕਰ ਲਈਏ, ਹਨਾ, ਫਰੀਦਕੋਟ ਦੀ, ਤਾਂ ਉਹਦੇ ਵਿੱਚ ਕੀ ਸੀ, ਰਾਜੇ ਨੇ
ਹੂੰ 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 ਜੀ।
ਕਾਨੂੰਨੀ ਵਾਰਸ ਨਹੀਂ ਕੋਈ ਬਣਾਇਆ ਆਪਦੀਆਂ ਲੜਕੀਆਂ ਨੂੰ ਜਾਂ ਲੜਕੇ ਨੂੰ, ਹਨਾ, ਕਿਸੇ ਨੂੰ ਕਾਨੂੰਨੀ ਵਾਰਸ ਨਹੀਂ ਬਣਾਇਆ।
ਹਾਂ ਹਾਂ ਬਿਲਕੁਲ। ਹਾਂ,
ਤਾਂ ਉਹਦੇ 'ਚ ਕੀ ਹੋਇਆ, ਰਾਜੇ ਨੇ ਜਿੰਨੀ ਉਹਦੀ ਪ੍ਰਾਪਰਟੀ ਸੀ ਉਹ ਟਰਸਟ ਬਣਾਤਾ ਇੱਕ,
ਮਤਲਬ ਜਾਇਦਾਦ ਉਹਨਾਂ ਨੇ ਵੰਡੇ ਨਹੀਂ।
ਵੰਡੀ ਨਹੀਂ, ਉਹਦਾ ਟਰਸਟ ਬਣਾਤਾ ਇੱਕ।
ਹਾਂ ਹਾਂ
ਟਰਸਟ ਦੇ ਵਿੱਚ ਦੋ ਲੜਕੀਆਂ ਨੂੰ ਟਰਸਟ ਐਜ਼ ਏ ਟਰਸਟੀ ਬਣਾਤਾ ਨਾਲ, ਵੀ ਉਹ ਨਾਲ ਦੇਖ
ਹਾਂ ਹਾਂ। ਰਾਜੇ ਨੇ ਆਪਣੇ ਭਰਾ ਜਿਹੜੇ ਜਿਹਨਾਂ ਨੂੰ ਟਿੱਕਾ ਜੀ ਨਾਲ ਜਾਣਿਆ ਜਾਂਦਾ, ਉਹਨਾਂ ਨੂੰ ਵੀ ਪ੍ਰਾਪਰਟੀ ਨਹੀਂ ਦਿੱਤੀ ਸੀ।
ਨਹੀਂ ਦਿੱਤੀ ਸੀ। ਹਾਂਜੀ ਹਾਂ, ਟਰਸਟ ਜਿਹੜਾ ਸੀਗਾ, ਟਰਸਟ ਕੇਸ ਜਿਹੜਾ ਸੀਗਾ, ਕੇਸ ਹਾਰ ਜਾਂਦਾ।
ਅੱਛਾ, ਓਕੇ।
ਜਿੱਥੋਂ ਤੱਕ ਸਾਡੇ ਮਤਲਬ ਵੀ ਸਾਨੂੰ ਚਲੋ ਧਿਆਨ ਚ ਆਇਆ ਜਾਂ ਜਾਣਕਾਰੀ ਜਿੱਥੋਂ ਤੱਕ ਸਾਨੂੰ ਪਹੁੰਚੀ, ਹਨਾ, ਮਹਾਰਾਵਲ ਖੇਵਾ ਜੀ ਟਰਸਟ ਬਣਾਇਆ ਗਿਆ ਸੀਗਾ।
ਟਰਸਟ ਦਾ ਨਾਮ ਮਹਾਰਾਵਲ ਖੇਵਾ ਜੀ ਟਰਸਟ। ਹਾਂਜੀ, ਤੇ
ਹਾਂਜੀ ਹਾਂ, ਤੇ ਦੋ ਲੜਕੀਆਂ ਨੂੰ ਉਹਦੇ ਚ ਐਜ਼ ਏ ਟਰਸਟੀ ਵੀ ਬਣਾਇਆ ਗਿਆ ਸੀਗਾ।
ਟਰਸਟੀ, ਓਕੇ, ਐਡਮਨ ਬਣਾਈਆਂ ਸੀ।
ਹਾਂਜੀ ਹਾਂ, ਬਣਾਈਆਂ ਗਈਆਂ ਸੀਗੀਆਂ, ਹਨਾ।
ਓਕੇ,
ਉਸ ਤੋਂ ਬਾਅਦ ਅਦਾਲਤ ਨੇ ਜੋ ਫੈਸਲਾ ਕਰਤਾ, ਹਨਾ, ਉਹਦੀ ਉਸ ਦੇ ਫੈਸਲੇ ਤੋਂ ਬਾਅਦ ਉਹਨਾਂ ਨੇ ਅਪੀਲ ਵੀ ਕੀਤੀ ਉੱਚ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ।
ਹਾਈ ਕੋਰਟ ਚ। ਓਕੇ,
ਤੇ ਹਾਈ ਕੋਰਟ ਨੇ ਜਿਹੜਾ ਹੇਠਲੀ ਅਦਾਲਤ ਦਾ ਜਿਹੜਾ ਫੈਸਲਾ ਸੀਗਾ ਉਹ ਹੀ ਉੱਥੇ ਮੰਨਿਆ, ਮੋਹਰ ਲਾਤੀ ਉਸ ਤੇ ਵੀ ਇਹ ਫੈਸਲਾ ਜਿਹੜਾ ਹੈਗਾ, ਹਾਂਜੀ ਹਾਂ, ਤੇ ਵੀ ਉਹੀ ਫੈਸਲਾ ਜਿਹੜਾ ਹੈਗਾ ਉਹੀ ਰਹੂਗਾ।
ਸਹੀ, ਮੋਹਰ ਲਾਤੀ। ਇਹ ਮੇਰਾ ਖਿਆਲ ਦੋ ਹਜ਼ਾਰ ਵੀਹ ਦੀ ਗੱਲ ਹੈ ਨਾ। ਹਾਂ, ਉਹ ਫਿਰ ਸੁਪਰੀਮ ਕੋਰਟ 'ਚ ਵੀ ਗਏ।
ਸੁਪਰੀਮ ਕੋਰਟ 'ਚ ਵੀ ਗਏ, ਸੁਪਰੀਮ ਕੋਰਟ ਨੇ ਵੀ ਉਹੀ ਹੇਠਲੇ ਫੈਸਲੇ ਦੀ ਮੋਹਰ ਲਾਤੀ ਵੀ ਜਿਵੇਂ ਹੇਠਲੀ ਅਦਾਲਤ ਦਾ ਫੈਸਲਾ ਹੋਇਆ ਤੇ ਉਹੀ ਬਾਈ ਦੀ ਗੱਲ ਹੈ।
ਇਹ ਮੇਰਾ ਖਿਆਲ ਦੋ ਹਜ਼ਾਰ ਬਾਈ ਦੀ ਗੱਲ ਹੈ ਨਾ।
ਹਾਂਜੀ ਹਾਂ, ਠੀਕ ਹੈ।
ਹਾਂ, ਓਕੇ। ਹੂੰ।
ਉਸ ਤੋਂ ਬਾਅਦ ਹਾਲਾਤ ਕੀ ਬਣੇ, ਜਿਹੜੇ ਰਾਜੇ ਦੇ ਟਾਈਮ ਤੇ ਜਿਹੜੇ ਮੁਲਾਜ਼ਮ ਇੱਥੇ ਕੰਮ ਕਰਦੇ ਸੀਗੇ, ਰਾਜ ਮਹਿਲ ਲਾ ਲਓ ਜਾਂ ਮੁਲਾਜ਼ਮ ਘੱਟੋ ਘੱਟ ਢਾਈ ਤਿੰਨ ਸੌ ਮੁਲਾਜ਼ਮ ਸੀਗਾ ਜੀ।
ਇਹ ਕਿੰਨੇ ਕੁ ਮੁਲਾਜ਼ਮ ਸੀ ਜੀ ਭਲਾ? ਅੱਛਾ ਜੀ, ਓਕੇ
ਹਾਂ, ਰਾਜੇ ਦੇ ਟਾਈਮ 'ਚ ਜਿਹੜੇ ਕੰਮ ਕਰਦੇ ਸੀ, ਆਪਾਂ ਲਾ ਲਈਏ ਰਾਜ ਮਹਿਲ ਦੇ ਵਿੱਚ ਲਾ ਲਈਏ, ਕਿਲ੍ਹੇ ਦੇ ਵਿੱਚ ਲਾ ਲਈਏ, ਕੋਈ ਸਿਕਿਉਰਿਟੀ ਗਾਰਡ ਲਾ ਲਈਏ, ਗਨਮੈਨ ਲਾ ਲਈਏ,
ਓਕੇ। ਹਾਂ ਹਾਂ। ਅਰੋੜਾ ਜੀ, ਰਾਜ ਮਹਿਲ ਵੀ ਕਾਫੀ ਵੱਡਾ, ਚੌਦਾਂ ਏਕੜ ਚ ਆ।
ਕਾਫੀ ਵੱਡਾ, ਬਹੁਤ ਵੱਡਾ, ਹਾਂਜੀ ਬਿਲਕੁਲ ਬਿਲਕੁਲ ਬਹੁਤ ਵੱਡਾ, ਹਾਂਜੀ ਹਾਂ। ਤੇ ਕਿਲ੍ਹਾ ਲਾ ਲਈਏ, ਕਿਲ੍ਹਾ ਵੀ ਬਹੁਤ ਬਹੁਤ ਵੱਡਾ, ਹਾਂਜੀ ਹਾਂ।
ਹਾਂ, ਕਿਲ੍ਹਾ ਵੀ ਕਾਫੀ ਵੱਡਾ।
ਫਿਰ ਉੱਥੇ ਜਿਹੜੇ ਮਤਲਬ ਮੁਲਾਜ਼ਮ ਜਿਹੜੇ ਕੰਮ ਕਰਦੇ ਸੀ, ਜਿਹੜੇ ਦੇਖ ਰੇਖ ਕਰਦੇ ਸੀਗੇ ਸਾਰੀ ਵੀ ਜੋ ਵੀ ਫਸਲ ਵਗੈਰਾ ਆਉਂਦੀ ਸੀ ਉਹਦਾ ਸਾਰਾ ਹਿਸਾਬ ਕਿਤਾਬ ਰੱਖਦੇ ਸੀਗੇ।
ਹਾਂ ਹਾਂ ਹਾਂ।
ਤੇ ਅਗਾਂਹ ਮੁਲਾਜ਼ਮ ਜਿਹੜੇ ਸੀਗੇ, ਬੀੜ ਵੀ ਆ, ਹਾਂਜੀ ਹਾਂ ਹਾਂ,
ਬਾਕੀ ਬੀੜ ਵੀ ਹੈ ਨਾ ਜੀ, ਇਹਨਾਂ ਦੀ ਪ੍ਰਾਪਰਟੀ ਆ। ਹੁਣ ਆਪਣੇ ਆਪਣੀ ਕਲੋਨੀ ਦੇ ਸਾਹਮਣੇ ਕਿੱਡਾ ਬਾਗ ਆ।
ਕਿੱਡਾ ਬਾਗ ਹੈ, ਹਾਂਜੀ ਹਾਂ। ਪਰ ਅੱਜ ਕੱਲ੍ਹ ਉਹਦੀ ਦੇਖ ਰੇਖ ਨਹੀਂ ਹੋ ਰਹੀ,
ਤੇ ਹਾਂ, ਦੋ ਬਾ ਦੋ ਬੀੜ ਆਪਣੇ, ਇੱਕ ਗਿਆਨੇ ਵਾਲਾ ਹੋ ਗਿਆ ਹਨਾ, ਤੇ ਇੱਕ ਆਪਣਾ ਇੱਧਰ ਆ ਗਿਆ।
ਕਗਿਆਣੇ ਵਾਲਾ ਹੋ ਗਿਆ ਤੇ ਇੱਕ ਇਹ ਹੋ ਗਿਆ। ਤੇ ਉੱਥੇ ਹੁਣ ਜਿਹੜੇ ਮੁਲਾਜ਼ਮ, ਜਿਹੜੇ ਢਾਈ ਤਿੰਨ ਸੌ ਮੁਲਾਜ਼ਮ ਜਿਹੜਾ ਕੰਮ ਕਰਦਾ ਸੀਗਾ, ਤੇ ਉਹ ਹੋ ਗਏ, ਤੇ ਉਹਦੇ ਵਿੱਚੋਂ ਕੀ ਸੀਗਾ ਕਿ ਘੱਟੋ ਘੱਟ ਡੇਢ ਸੌ ਮੁਲਾਜ਼ਮ
ਹਾਂਜੀ ਹਾਂਜੀ
ਪੱਕਾ ਸੀਗਾ ਰਾਜੇ ਦੇ ਨਾਲ, ਜਿਹੜਾ ਪੱਕਾ ਕੰਮ ਕਰਦਾ। ਜਿਵੇਂ ਹੁਣ ਆਪਾਂ ਕਹਿ ਲਈਏ ਵੀ ਸਰਕਾਰੀ ਮੁਲਾਜ਼ਮ, ਜਿਵੇਂ ਹੁਣ ਅੱਜ ਦੇ ਟਾਈਮ 'ਚ ਆਪਾਂ ਕਹਿ ਲੈਂਦੇ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਮਿਲਦੀ ਹੈ ਨਾ, ਵੀ ਟਿਕਟ ਸਿੱਧੀ ਟਿਕਟ ਲਾ ਕੇ ਸਾਈਨ ਕਰਕੇ
ਹਾਂਜੀ। ਓਕੇ ਓਕੇ। ਇਹਦਾ ਮਤਲਬ ਉੱਨੀ ਸੌ ਇਕਾਨਵੇਂ ਤੋਂ ਪਹਿਲਾਂ ਡੇਢ ਸੌ ਮੁਲਾਜ਼ਮ ਕੰਮ ਕਰਦਾ ਸੀ।
ਪੱਕਾ, ਹਾਂ ਪੱਕਾ ਸੀਗਾ।
Okay
ਜਿੱਥੇ ਮੰਨ ਲਓ ਕਿ ਸਾਈਨ ਹੁੰਦੇ ਸੀ ਸਿੱਧੀ ਟਿਕਟ ਲਾ ਕੇ, ਜਿਵੇਂ ਪਹਿਲਾਂ ਚੱਲਦਾ ਹੁੰਦਾ ਸੀਗਾ ਵੀ ਜਿਵੇਂ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹ ਮਿਲਦੀਆਂ ਸਿੱਧੀ ਟਿਕਟ ਲਾ ਕੇ ਉੱਥੇ ਸਾਈਨ ਕਰਕੇ ਤਨਖਾਹਾਂ ਮਿਲਦੀਆਂ ਹੁੰਦੀਆਂ ਸੀ ਪਹਿਲਾਂ, ਉਦਾਂ।
okay ਓਕੇ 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 ਹੂੰ ਹੂੰ।
ਤਾਂ ਉਹਦੇ 'ਚ ਕੀ ਹੋਇਆ ਜੀ, ਡੇਢ ਸੌ ਮੁਲਾਜ਼ਮ ਜਿਹੜੇ ਪੱਕੇ ਕੰਮ ਕਰਦੇ ਸੀ, ਬਾਕੀ ਜਿਹੜੇ ਸੀਗੇ ਉਹ ਮਤਲਬ ਕੱਚਿਆਂ ਦੇ ਵਿੱਚ ਆ ਜਾਂਦੇ ਸੀਗੇ।
ਹਾਂ, ਆਰਜੀ।
ਆਰਜੀ ਜੀ, ਜਿਨ੍ਹਾਂ ਨੂੰ ਮਤਲਬ ਵੀ ਵੈਸੇ ਤਨਖਾਹਾਂ ਕੰਮ ਦੇ ਹਿਸਾਬ ਨਾਲ ਕਿਸੇ ਨੂੰ ਤਨਖਾਹ ਮੰਨ ਲਓ ਵੀ ਕੋਈ ਛੇ ਸੱਤ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਸੀਗੀ, ਅੱਠ ਹਜ਼ਾਰ, ਨੌ ਹਜ਼ਾਰ ਜਾਂ ਏਦਾਂ, ਮਤਲਬ ਕੰਮ ਦੇ ਹਿਸਾਬ ਨਾਲ।
ਹਾਂ, ਕੰਮ ਦੇ ਹਿਸਾਬ ਨਾਲ। ਅੱਛਾ, ਜਦੋਂ ਹੁਣ ਇਹਨਾਂ ਨੇ ਜਿਹੜੀ ਕੋਰਟ ਨੇ ਟਰਸਟ ਨੂੰ ਅ, ਮੰਨ ਲਓ ਕਿ ਗੈਰ ਕਾਨੂੰਨੀ ਘੋਸ਼ਿਤ ਕਰਤਾ ਹੈ ਨਾ, ਹੁਣ ਜਿਹੜੇ ਜਾਇਦਾਦ ਆ ਉਹਨੂੰ ਸੰਭਾਲਣ ਦੀ ਜਿਹੜੀ ਹੁਣ ਇਸ ਟਾਈਮ ਆਪਾਂ ਦੇਖਦੇ ਹੀ ਆ, ਹੁਣ ਆਹ ਸਾਡੇ ਸਾਹਮਣੇ ਜਿਹੜਾ ਬਾਗ ਆ ਸੜਕ ਟੱਪ ਕੇ ਕਲੋਨੀ ਦੇ, ਉਹਦਾ ਬੁਰਾ ਹਾਲ ਆ,
ਹਾਂਜੀ ਹਾਂਜੀ ਕਰਤਾ, ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ, ਬਿਲ ਬਿਲਕੁਲ ਬਿਲਕੁਲ। ਬਹੁਤ ਬੁਰਾ ਹਾਲ ਹੈ ਜੀ ਉੱਥੇ, ਘੱਟੋ ਘੱਟ ਮੇਰੇ ਹਿਸਾਬ ਨਾਲ ਤਾਂ ਪੰਜ ਪੰਜ ਫੁੱਟ ਤੱਕ ਆਈ ਖੜਾ ਹੋਊਗਾ ਉੱਥੇ, ਜੰਗਲ ਬਣਿਆ ਪਿਆ ਉਹ।
ਭਾਈ ਖੜਾ ਹੈਗਾ। ਹਾਂ।
ਕਿਸੇ ਟਾਈਮ ਤੇ ਤੁਸੀਂ ਮੰਨੋਗੇ ਭਾਨਾ ਸਾਹਿਬ, ਇੱਥੇ ਦੇ ਜਿਹੜੇ ਨਾ ਰੈੱਡ ਬ੍ਰੈਡ ਮਾਰ ਦੇ ਬੜੇ ਮਸ਼ਹੂਰ ਹੁੰਦੇ ਸੀਗੇ, ਹਨਾ, ਚਕੋਤਰੇ ਬੜੇ ਮਸ਼ਹੂਰ ਹੁੰਦੇ ਸੀਗੇ।
ਹਾਂਜੀ। ਹਾਂ, ਰੌਣਕ ਸੀ ਪੂਰੀ।
ਹਾਂ, ਤੇ ਕਿੰਨੂ ਕੀ ਹੋਰ ਮਤਲਬ ਫਲ ਫਰੂਟ ਜਿਹੜੇ ਆ ਬਹੁਤ ਮਸ਼ਹੂਰ ਹੁੰਦੇ ਸੀਗੇ ਇੱਥੇ।
ਹਾਂ, ਹੁਣ ਤਾਂ ਸੁੱਕੀ ਜਾਂਦਾ ਹੈ, ਪਾਣੀ ਨਹੀਂ ਲੱਗਦਾ, ਸੰਭਾਲ ਨਹੀਂ ਹੈਗੀ।
ਸੁੱਕੀ ਜਾਂ ਜਮਾਂ ਸੜਿਆ ਪਿਆ। ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂ।
ਤੇ ਵੈਸੇ ਨਾ ਇਹ ਚੀਜ਼ ਦਾ ਪੰਜਾਬ ਗੌਰਮੈਂਟ ਦੇ ਲਈ ਨਾ ਇਹ ਬਹੁਤ ਵੱਡਾ ਇਸ਼ੂ ਆ ਵੀ ਜਾਇਦਾਦ ਜਿਹੜੀ ਰੋਲ ਰਹੀ ਆ ਨਾ, ਇਹ ਡਿਸਪਿਊਟ ਕਰਕੇ ਉਹਨੂੰ ਸਾਂਭਣ ਦੀ ਲੋੜ ਹੈ।
ਚਾਹੀਦਾ ਧਿਆਨ ਰੱਖਣਾ, ਬਿ- ਬਿਲਕੁਲ ਬਿਲਕੁਲ। ਹਾਂ, ਡਿਸਪਿਊਟ ਕਰਕੇ ਲੋੜ ਹੈ। ਤੇ ਜਿਹੜੇ ਡੇਢ ਸੌ ਮੁਲਾਜ਼ਮ ਭਾਨਾ ਸਾਹਿਬ ਜਿਹੜੇ ਸੀਗੇ ਉਸ ਟਾਈਮ ਤੇ ਪੱਕੇ ਰਾਜੇ ਨਾਲ ਕੰਮ ਕਰਦੇ ਸੀ, ਹਨਾ, ਉਹਦੇ ਵਿੱਚੋਂ ਚਾਰ ਮੁਲਾਜ਼ਮ ਅੱਜ ਦੀ ਤਰੀਕ 'ਚ ਵੀ ਜਿਉਂਦਾ ਹੈ, ਹਾਲੇ ਹੈਗੇ ਆ ਜੀ।
ਤੇ ਹਾਂਜੀ। ਹਾਂ ਹਾਂ
ਬਾਕੀ ਤਾਂ ਚਲੋ ਮਤਲਬ ਵੀ ਉਮਰ ਦੇ ਹਿਸਾਬ ਨਾਲ ਪੂਰੇ ਹੋ ਗਏ ਜਾਂ ਕੁਝ ਵੀ, ਹਨਾ, ਆਪਾਂ ਕਹਿ ਲਈਏ।
ਹਾਂ ਹਾਂ ਹੂੰ
ਚਾਰ ਮੁਲਾਜ਼ਮ ਅੱਜ ਦੀ ਤਰੀਕ 'ਚ ਵੀ ਆਪਣੇ ਇੱਥੇ ਹੈਗੇ ਆ।
ਹੈਗੇ, ਅੱਛਾ ਜੀ।
ਹਾਂਜੀ ਹਾਂ, ਇੱਕ ਤਾਂ ਇੱਥੇ ਆਪਣੇ ਫਰੀਦਕੋਟ ਦੇ ਨਾਲ ਇੱਥੇ ਗੋਲੇ ਵਾਲਾ ਹੈਗਾ, ਇੱਕ ਤਾਂ ਉੱਥੋਂ ਦੇ, ਇੱਕ ਫਰੀਦਕੋਟ ਦੇ ਹੈਗੇ ਆ, ਦੋ ਹੋਰ ਵੀ ਹੈਗੇ, ਕਹਿੰਦਾ ਮਤਲਬ ਅੱਜ ਵੀ ਚਾਰ ਮੁਲਾਜ਼ਮ ਉੱਥੋਂ ਦੇ ਹੈਗੇ ਜਿਹੜੇ ਉਸ ਟਾਈਮ ਤੇ ਰਾਜੇ ਦੇ ਨਾਲ ਪੱਕੇ ਕੰਮ ਕਰਦੇ ਸੀ, ਖਾਸ ਸੀਗੇ ਜਿਹੜੇ।
ਹੂੰ ਹੂੰ ਜਿਹੜੇ ਖਾਸ ਸੀਗੇ, ਜਿਹੜੇ ਉਹਨਾਂ ਦੀ ਸਮਝ ਲਓ ਵੀ ਕੈਬਨਿਟ ਦੇ ਵਿੱਚ ਸੀ।
ਹਾਂਜੀ ਹਾਂ, ਜਿਵੇਂ ਆਪਾਂ ਹੁਣ ਅੱਜ ਦੀ ਸਰਕਾਰ ਦੇ ਨਾਲ ਕਹਿ ਦਈਏ ਵੀ ਕੈਬਨਿਟ ਮੰਤਰੀ ਹੈ ਜਿਵੇਂ, ਹਨਾ, ਤੇ ਉਸ ਤਰ੍ਹਾਂ ਮਤਲਬ ਵੀ ਉਹ ਇਹਦੇ ਨਾਲ ਚੌਵੀ ਘੰਟੇ ਰਹਿੰਦੇ ਸੀਗੇ।
ਹਾਂਜੀ। ਹਾਂ, ਰਹਿੰਦੇ ਸੀਗੇ।
ਠੀਕ ਹੈ।
ਹਾਂ।
ਤੇ ਕਰੀਬ ਦੋ ਸਾਲ ਹੋਣ ਵਾਲੇ ਆ ਹੁਣ, ਅਪ੍ਰੈਲ ਚੱਲਦਾ ਪਿਆ, ਮਈ, ਜੂਨ, ਜੁਲਾਈ, ਤਿੰਨ ਜੁਲਾਈ ਦੇ ਵਿੱਚ ਦੋ ਸਾਲ ਪੂਰੇ ਹੋ ਜਾਣੇ ਇਹਨਾਂ ਨੂੰ।
ਹਾਂਜੀ। ਹਾਂ, ਜਿਹੜਾ ਆ ਖਲਾਅ ਜਿਹਾ ਪੈਦਾ ਹੋ ਗਿਆ ਨਾ ਵੀ ਕੋਈ ਇਹਦਾ ਵਾਲੀ ਵਾਰਸ ਹੀ ਨਹੀਂ ਹੈਗਾ।
ਹਾਂ, ਵਾਲੀ ਵਾਰਸ ਨਹੀਂ ਹੈਗਾ ਗਾ, ਤੇ ਦੋ ਸਾਲ ਹੋ ਜਾਣੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ
ਹਾਂਜੀ। ਹੁਣ ਦੇਖੋ ਵੀ ਮਹਾਰਾਜੇ ਦੀਆਂ ਦੋ ਬੇਟੀਆਂ, ਉਹਨਾਂ ਦੀ ਵੀ ਡੈਥ ਹੋ ਗਈ।
ਮਿਲ ਹੋ ਗਈ। ਹਾਂਜੀ ਹਾਂ।
ਮੇਰਾ ਖਿਆਲ ਅੰਮ੍ਰਿਤ ਕੌਰ ਜਿਉਂਦੇ ਨੇ, ਉਹ ਜਿਉਂਦੇ ਇਕੱਲੇ ਹਨਾ।
ਹਾਂਜੀ ਹਾਂ। ਅ ਹਾਂ, ਅਮਰਤ ਕੌਰ ਹੈ, ਹੁਣ ਉਹਨਾਂ ਦੀ ਉਮਰ ਵੀ ਹੁਣ ਕ- ਕਰੀਬ ਚ, ਹਾਂ, ਨੱਬੇ ਪਚਾਨਵੇਂ ਸਾਲ ਦੀ ਉਮਰ ਹੈਗੀ ਉਹਨਾਂ
ਕਾਫੀ ਆ। ਹੁਣ ਜਿਨ੍ਹਾਂ ਦੀ ਡੈਥ ਹੋ ਗਈ ਗਾਂਹ ਉਹਨਾਂ ਦੇ ਫਿਰ ਜਿਹੜੇ ਵਾਰਸ, ਇਹ ਵੀ ਹੁਣ ਸੁਣਿਆ ਹੈ ਵੀ ਕੋਰਟ ਦੇ ਵਿੱਚ ਕੋਈ ਦਸ ਵਾਰਸ ਉਹਨਾਂ ਨੇ ਆਪਦਾ ਕੋਰਟ 'ਚ ਪਾਇਆ ਵੀ ਅਸੀਂ ਵਾਰਸ ਹਾਂ ਜੀ ਇਹਨਾਂ ਦੇ।
ਬੱਚੇ ਜਿਹੜੇ ਹੈਗੇ। ਹਾਂਜੀ ਹਾਂ। ਹਾਂ, ਕੋਈ ਵਾਰਸ ਹੈਗੇ, ਹਾਂਜੀ ਹਾਂ, ਨਵੀਂ ਚੱਲ ਪੈਣੀ ਹੈ, ਬਿਲਕੁਲ ਬਿਲਕੁਲ।
ਹੁਣ ਉਹ ਨਵਾਂ ਨਵੀਂ ਗੇਮ ਚੱਲ ਪਈ ਕਿ ਨਹੀਂ? ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਉਹਦੇ 'ਚ ਹੁਣ ਇਹਦੇ ਚਾਹੀਦਾ ਤਾਂ ਇਹ ਹੈ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਨਾ ਇਹ 'ਤੇ ਧਿਆਨ ਦੇ ਕੇ ਹਨਾ, ਤੇ ਮਤਲਬ ਵੀ ਇਹਦਾ ਦੇਖ ਰੇਖ ਕਰੇ। ਹੁਣ ਆਪਾਂ ਰਾਜ ਮਹਿਲ ਦੀ ਗੱਲ ਕਰ ਲਈਏ ਜਾਂ ਕਿਲ੍ਹੇ ਦੀ ਗੱਲ ਕਰ ਲਈਏ, ਬਾਬਾ ਫਰੀਦ ਦਾ ਮੇਲਾ ਜਿਹੜਾ ਲੱਗਦਾ ਤੇ ਕਿੰਨੀ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਤੇ ਮੇਲਾ ਦੇਖਣ ਵਾਸਤੇ।
ਹਾਂ ਹਾਂ ਬਿਲਕੁਲ ਜੀ।
ਤੇ ਇਹੀ ਸਰਕਾਰ ਥੋੜ੍ਹਾ ਜਿਹਾ ਧਿਆਨ ਦੇਵੇ ਤਾਂ ਰਾਜ ਮਹਿਲ ਦੇਖਣ ਵਾਲਾ ਹੈਗਾ, ਲੋਕੀ ਆਉਂਦੇ ਜਿਵੇਂ ਚੱਲ ਕੇ ਤੇ ਰਾਜ ਮਹਿਲ ਦੇਖਣ, ਅੰਦਰ ਘੁੰਮਣ ਕਿ ਹਾਂ ਬਣਾ ਦੇਣ।
ਰਾਜ ਮਹਿਲ ਆ, ਕਿਲ੍ਹਾ, ਇਹ ਟੂਰਿਜ਼ਮ ਇਹਨੂੰ ਦੇਖੋ ਕਿਉਂ ਨਹੀਂ ਬਣ ਸਕਦਾ?
ਹਾਂ, ਕਿਉਂ ਨਹੀਂ ਬਣ ਸਕਦਾ, ਬਣ ਸਕਦਾ।
ਮੈਂ ਕਹਿੰਦਾ ਵੀ ਆਪਣੀ ਅਹ, ਦੇਖੋ ਸੱਠ ਸਾਲ ਤਾਂ ਮੇਰੀ ਉਮਰ ਹੋ ਗਈ ਤੇ ਇੱਥੇ ਸਾਨੂੰ ਰਹਿੰਦਿਆਂ ਹੋ ਗਏ ਤੀਹ ਪੈਂਤੀ ਸਾਲ ਹਨਾ ਫਰੀਦਕੋਟ ਚ, ਤੇ ਅਸੀਂ ਰਾਜ ਮਹਿਲ ਬਾਹਰੋਂ ਹੀ ਦੇਖਿਆ, ਅੰਦਰੋਂ ਨਹੀਂ ਦੇਖਿਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹੂੰ। ਬਾਹਰੋਂ ਹੀ ਦੇਖਿਆ। ਬਿਲਕੁਲ।
ਚੌਦਾਂ ਏਕੜ ਦੇ ਵਿੱਚ ਜਿਹੜੀ ਚੀਜ਼ ਬਣੀ ਆ, ਉਹ ਇੱਕ ਜੇ ਆਪਾਂ ਟੂਰਿਜ਼ਮ ਦੇ ਪੱਖ ਤੋਂ ਦੇਖੀਏ ਤੇ ਕੋਈ ਮਾੜੀ ਨਹੀਂ ਹੋਣੀ, ਬਹੁਤ ਵਧੀਆ ਹੋਊ ਹਨਾ।
ਹਾਂਜੀ ਹਾਂ। ਬਹੁਤ ਵਧੀਆ ਹੋ ਗਿਆ, ਹਾਂਜੀ ਹਾਂ।
ਤੇ ਹੈ ਤਾਂ ਚਲੋ ਕੋਰਟ ਇਸ਼ੂ ਆ, ਪਰ ਇਹ ਹੁੰਦਾ ਵੀ ਗਵਰਨਮੈਂਟ ਉਹਦਾ ਕੋਈ ਨਾ ਕੋਈ ਕੋਰਟ ਦੇ ਵਿੱਚ ਪਾ ਕੇ ਆਪਦੀ ਰਿਕੁਐਸਟ ਵੀ ਉਹਦਾ ਕੋਈ ਹੱਲ ਕੱਢਣ।
ਇੱਕ ਹੋਰ ਚੀਜ਼ ਹੈ। ਹਾਂ, ਵੀ ਹੱਲ ਕਰ ਸਕਦੀ ਹੈ ਕੱਢਣ। ਇੱਕ ਚੀਜ਼ ਹੋਰ ਵੀ ਹੈ, ਇੱਕ ਇੱਥੇ ਰਾਜੇ ਦਾ ਹਸਪਤਾਲ ਵੀ ਹੁੰਦਾ ਸੀ ਰਾਜ ਮਹਿਲ ਦੇ ਵਿੱਚ।
ਹਾਂ, ਬਲਵੀਰ ਹਸਪਤਾਲ, ਉਹ ਲੈ ਹੁਣ ਲਾਇਬ੍ਰੇਰੀ ਉਹਨੂੰ ਕਨਵਰਟ ਕੀਤਾ ਨਾ ਨਾ ਚਲੋ ਨਾਂ ਦੀ ਲਾਇਬ੍ਰੇਰੀ ਉਹ ਕਿਹੜਾ ਖੁੱਲਦਾ।
ਬਲਵੀਰ ਹਸਪਤਾਲ, ਲੋਕ ਉੱਥੇ। ਹਾਂ, ਨਹੀਂ ਖੁੱਲਦਾ, ਹਾਂਜੀ ਹਾਂ। ਲੋਕ ਉੱਥੇ ਦਵਾਈਆਂ ਵਗੈਰਾ ਲੈਣ ਆਉਂਦੇ ਸੀ, ਗਰੀਬਾਂ ਦਾ ਉੱਥੇ ਹੱਲ ਹੁੰਦਾ ਸੀਗਾ।
ਪਹਿਲਾਂ ਦੇਖੋ ਜਦੋਂ ਜਦੋਂ ਦੀ ਆਪਾਂ ਗੱਲ ਕਰਦੇ ਹਾਂ ਨਾ, ਮੈਂ ਸੁਰਤ ਆ ਮੈਨੂੰ ਵੀ ਜਦੋਂ ਬਚਪਨ ਦੀ ਗੱਲ ਆ, ਜਦੋਂ ਅਸੀਂ ਸਕੂਲ 'ਚ ਪੜ੍ਹਦੇ ਸੀ, ਜਦੋਂ ਉਦੋਂ ਹਸਪਤਾਲ ਆਪਣੇ ਕੋਈ ਜ਼ਿਆਦਾ ਨਹੀਂ ਸੀ।
ਹਾਂਜੀ ਹਾਂਜੀ। ਹਾਂਜੀ ਹਾਂ। ਨਹੀਂ ਸੀਗੇ।
ਇਹ ਮੈਂ ਜ- ਆਪਣਾ ਮੈਡੀਕਲ ਤਾਂ ਬਣਿਆ ਬਹੱਤਰ ਤੋਂ ਬਾਅਦ, ਜ਼ਿਲ੍ਹਾ ਜਦੋਂ ਬਣਿਆ ਹਨਾ, ਉਦੋਂ ਪਹਿਲਾਂ ਕੋਈ ਇੱਥੇ ਡਾਕਟਰ ਨਹੀਂ ਸੀ ਚਾਹੀਦਾ, ਤੇ ਇਹ ਬਲਵੀਰ ਹਸਪਤਾਲ ਦੇ ਵਿੱਚ ਇਲਾਜ ਹੁੰਦਾ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਨਹੀਂ, ਹਾਂਜੀ ਹਾਂ। ਇਲਾਜ ਹੁੰਦਾ ਸੀਗਾ, ਲੋਕੀ ਦਵਾਈਆਂ ਲੈਣ ਆਉਂਦੇ ਸੀ ਇੱਥੇ ਤੋਂ, ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਇੱਥੋਂ ਹੀ ਸਾਰੇ ਲੈ ਕੇ ਜਾਂਦੇ ਸੀਗੇ।
ਹਾਂ,
ਤੇ ਅੱਜ ਹੁਣ ਤੁਸੀਂ ਜਾ ਕੇ ਦੇਖੋ, ਬਿਲਕੁਲ ਖੰਡਰ ਬਣਿਆ ਪਿਆ ਉਹ, ਹਨਾ।
ਖੰਡਰ ਬਣਿਆ ਪਿਆ ਜੀ, ਖੰਡਰ ਬਣਿਆ।
ਰਾਜ ਮਹਿਲ ਦੀ ਗੱਲ ਕਰ ਲਈਏ, ਰਾਜ ਮਹਿਲ ਦੇ ਅੰਦਰ ਵੀ ਤੁਸੀਂ ਜਾ ਕੇ ਦੇਖੋ ਕਿਤੇ, ਤੇ ਘੱਟੋ ਘੱਟ ਨਹੀਂ ਬਾਤ ਪੰਜ ਪੰਜ ਫੁੱਟ ਘਾਹ ਉੱਥੇ ਖੜਾ ਹੋਊਗਾ।
ਹਾਂ ਹਾਂ, ਐਵੇਂ ਹੁਣ ਹਾਂ ਬਣਿਆ ਪਿਆ।
ਬਿਲਕੁਲ ਵੀਆਬਾਨ ਜੰਗਲ ਬਣਿਆ ਪਿਆ ਹੈ। ਇਹੀ ਜੇ ਕਿਤੇ ਉਹਦੀ ਸਾਂਭ ਸੰਭਾਲ ਕੀਤੀ ਜਾਵੇ, ਉੱਥੇ ਅਹ ਸਾਫ਼ ਸਫਾਈ ਕੀਤੀ ਜਾਵੇ ਤੇ ਆ ਬਹੁਤ ਵਧੀਆ ਬਣ ਸਕਦਾ।
ਹਾਂ
ਹੁਣ ਜਿਵੇਂ ਬਾਬਾ ਫਰੀਦ ਦਾ ਮੇਲਾ ਆਪਣੇ ਸਤੰਬਰ ਦੇ ਵਿੱਚ ਲੱਗਦਾ ਹੈ, ਇੱਕੀ, ਬਾਈ, ਤੇਈ ਸਤੰਬਰ ਨੂੰ, ਔਰ ਪੰਦਰਾਂ ਅਹ, ਸਤੰਬਰ ਤੋਂ ਸ਼ੁਰੂ ਹੋ ਜਾਂਦਾ।
ਹਾਂ।
ਔਰ ਅਹ, ਖੇਡਾਂ ਵਗੈਰਾ ਹੁੰਦੀਆਂ, ਦੂਰੋਂ ਲੋਕ ਜਿਹੜੇ ਹੈਗੇ ਆ ਆਉਂਦੇ ਆ, ਖੇਡਾਂ ਦੇ ਵਿੱਚ ਭਾਗ ਲੈਣ ਆਉਂਦੇ ਆ, ਜਾਂ ਆਪਾਂ ਕਹਿ ਲਈਏ ਵੀ ਅਹ, ਇੱਥੇ ਲੋਕ ਮੇਲਾ ਦੇਖਣ ਆਉਂਦੇ ਆ, ਹਨਾ।
ਹੂੰ
ਤੇ ਇਹ ਇੱਕ ਅਹ, ਬਹੁਤ ਵਧੀਆ ਚੀਜ਼ ਬਣ ਸਕਦੀ ਹੈ। ਕਿਲ੍ਹਾ ਹੈਗਾ, ਕਿਲ੍ਹੇ ਦਾ ਗੇਟ ਖੋਲ੍ਹ ਦੇਣ, ਹਨਾ, ਤੇ ਉੱਥੇ ਅੰਦਰ ਆਪਦਾ ਆਪਣੇ ਰਾ- ਰਾਜੇ ਦੀ ਰਿਆਸਤ ਬਾਰੇ ਉੱਥੇ ਲੋਕਾਂ ਨੂੰ ਜਾਣਕਾਰੀ ਹੋਵੇ।
ਹੂੰ
ਕਿਲ੍ਹਾ ਹੈਗਾ, ਕਿਲ੍ਹੇ ਦੇ ਕਿਲ੍ਹੇ ਦਾ ਗੇਟ ਖੋਲ੍ਹ ਕੇ ਅੰਦਰ ਜਿਹੜੀਆਂ ਬਹੁਤ ਚੀਜ਼ਾਂ, ਹਾਂ, ਗੱਡੀਆਂ ਹੈਗੀਆਂ, ਜਹਾਜ਼ ਹੈਗੇ ਆ, ਰਾਜੇ ਦੇ ਟਾਈਮ ਦੇ ਜਿਹੜੀ ਚੀਜ਼ਾਂ ਪਈਆਂ ਹੈਗੀਆਂ, ਤੇ ਉਹ ਲ- ਲੋਕੀ ਦੇਖਣ ਆਉਣ, ਸਗੋਂ ਬਹੁਤ ਵਧੀਆ ਚੀਜ਼ ਬਣ ਸਕਦੀ ਹੈ।
ਬਹੁਤ ਚੀਜ਼ਾਂ ਜੀ। ਹਾਂ, ਹੁਣ ਅਰੋੜਾ ਜੀ ਆਪਣਾ ਰੈਸਟ ਹਾਊਸ ਦੇ ਸਾਹਮਣੇ ਸਮਾਧਾਂ ਨੇ, ਸ਼ਾਹੀ ਸਮਾਧਾਂ, ਉਹਨਾਂ ਦਾ ਵੀ ਇੱਕ ਇਤਿਹਾਸ ਹੈ।
ਸਮਾਧਾਂ ਨੇ, ਸ਼ਾਹੀ ਸਮਾਧਾਂ ਹੈਗੀਆਂ। ਇਹ ਹਾਂਜੀ ਹਾਂ, ਬਿਲਕੁਲ।
ਜਿੰਨੇ ਮਹਾਰਾਜੇ ਹੋਏ ਉਹਨਾਂ ਦੀ ਸਮਾਧਾਂ ਨੇ, ਕਿਹਦੀਆਂ ਸਮਾਧਾਂ ਕੀ ਕੁਛ ਆ ਉਹਦਾ ਇਤਿਹਾਸ ਆ, ਉਹ ਵੀ ਇੱਕ, ਠੀਕ ਹੈ ਨਾ।
ਸਮਾਧਾਂ ਨੇ, ਹਾਂਜੀ ਹਾਂ। ਹਾਂਜੀ ਹਾਂ, ਬਿਲਕੁਲ। ਹਾਂ ਹਾਂ।
ਤੇ ਮਤਲਬ ਇਹ ਹੁੰਦਾ ਹੈ ਵੀ ਇਹ ਸਾਂਭਣ ਦੀ ਲੋੜ ਆ।
ਅ- ਲੋੜ ਹੈ। ਇਸੇ ਤਰ੍ਹਾਂ ਇੱਕ ਜਿੱਧਰ ਨਿਊ ਮਾਡਲ ਸਕੂਲ ਹੈ, ਨਿਊ ਮਾਡਲ ਸਕੂਲ ਦੇ ਨਾਲ ਉਰਲੇ ਪਾਸੇ ਇੱਕ ਅਸਤਬਲ ਹੁੰਦੀ ਸੀਗੀ ਰਾਜੇ ਦੀ, ਜਿੱਥੇ ਜਿੱਥੇ ਘੋੜੇ ਬੰਨ੍ਹਦੇ ਹੁੰਦੇ ਸੀਗੇ।
ਹਾਂ ਹਾਂ, ਅਸਤਬਲ। ਓਕੇ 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 ਹਾਂ।
ਉਹ ਉੱਥੇ ਵੀ ਇਹੀ ਹਾਲ ਹੈ। ਇਹੀ ਜੇ ਕਿਤੇ ਉੱਥੇ ਮਤਲਬ ਹੈ ਜਿੱਥੇ ਰਾਜੇ ਦੇ ਘੋੜੇ ਬੰਨ੍ਹਦੇ, ਉਹ ਮੇਰੇ ਹਿਸਾਬ ਨਾਲ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਅਸਤਬਲ ਹੁੰਦੀ ਸੀਗੀ ਔਰ ਵੀ ਇੱਥੇ ਰਾਜਾ ਘੋੜੇ ਬੰਨ੍ਹਦਾ ਹੁੰਦਾ ਸੀਗਾ।
ਹੂੰ
ਉਹ ਬਾ- ਬਾਹਰ ਬਕਾਇਦਾ ਬੋਰਡ ਵਗੈਰਾ ਲਾਇਆ ਹੋਵੇ ਉੱਥੇ, ਬਕਾਇਦਾ ਸੀਨਰੀ ਵਗੈਰਾ ਬਣਾ ਕੇ ਲਾਈ ਹੋਵੇ, ਲੋਕ ਅੰਦਰ ਜਾਣ ਵੇਖਣ ਵੀ ਕਿ- ਕਿਸ ਤਰ੍ਹਾਂ ਉੱਥੇ ਵੀ ਅੰਦਰ ਵੀ ਸਮਾਧਾਂ ਬਣੀਆਂ ਹੋਈਆਂ।
ਹਾਂ। ਮਤਲਬ ਜਿਹੜੀਆਂ ਰਿਆਸਤਾਂ ਨੇ ਨਾ, ਬੇਸ਼ੱਕ ਆਪਣੀ ਰਿਆਸਤ ਆ, ਬੇਸ਼ੱਕ ਅ, ਜਿੰਨੀਆਂ ਵੀ ਰਿਆਸਤਾਂ ਨੇ, ਜਿਵੇਂ ਹੁਣ ਪਟਿਆਲੇ ਆ, ਪਟਿਆਲੇ ਦੀਆਂ ਜਿੰਨੀਆਂ ਬਿਲਡਿੰਗਾਂ ਉਹ ਕਿਉਂ ਮੌਜੂਦਾ ਉੱਥੇ ਜਿਹੜੇ ਸ਼ਾਸਕ ਮੌਜੂਦ ਹੈਗੇ, ਉਹ ਸਾਰੀਆਂ ਬਿਲਡਿੰਗਾਂ ਨੂੰ ਵਧੀਆ ਪ੍ਰੋਪਰ ਵਰਤਿਆ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਜੀ। ਕਿਸੇ 'ਚ ਕਾਲਜ ਆ, ਕਿਸੇ 'ਚ ਸਕੂਲ ਆ, ਕਿਸੇ 'ਚ ਹਸਪੀਟਲ ਆ, ਕਿਵੇਂ ਵੀ ਹੈਗਾ ਹਨਾ।
ਹਾਂਜੀ ਹਾਂ। ਬਿ- ਕੁਝ ਵੀ, ਹਾਂਜੀ ਹਾਂ।
ਐਵੇਂ ਇੱਥੇ ਆਪਣਾ ਜਿਹੜਾ ਫਰੀਦਕੋਟ ਦਾ ਇਹ ਲਾਵਾਰਸ।
ਬਿਲਕੁਲ ਹਾਂ। ਇਸੇ ਤਰ੍ਹਾਂ ਰਾਜੇ ਦੀ ਪ੍ਰਾਪਰਟੀ ਹੋਰ ਵੀ ਬੜੇ ਸ਼ਹਿਰਾਂ ਦੇ ਵਿੱਚ ਪਈ ਹੈ ਆਪਣਾ ਜੀ। ਆਪਾਂ ਗੱਲ ਕਰ ਲਈਏ ਚੰਡੀਗੜ੍ਹ ਦੀ, ਸ਼ਿਮਲੇ ਦੀ, ਦਿੱਲੀ ਦੀ, ਬਹੁਤ ਸ਼ਹਿਰਾਂ ਦੇ ਵਿੱਚ।
ਹਾਂਜੀ। ਹਾਂ, ਫੋਰਨ 'ਚ ਵੀ ਆ।
ਹਾਂ, ਬਹੁਤ ਪ੍ਰਾਪਰਟੀ ਪਈ ਹੈ ਜਿਹੜੀ ਯਾਨੀ ਕਿ ਸੁਣਨ ਚ ਆਇਆ ਵੀ ਰਾਜੇ ਦੀ ਪ੍ਰਾਪਰਟੀ ਇੰਨੀ ਕੁ ਪਈ ਹੈ।
ਹਾਂਜੀ।
ਸ਼ਿਮਲੇ ਦੇ ਵਿੱਚ ਕੋਠੀ, ਉਹਦੇ ਨਾਲ ਹੋਰ ਉਹਦੀ ਅਹ, ਜਗ੍ਹਾ ਜਿਹੜੀ ਬਣਾਈ ਹੋਈ ਸੀ। ਇਸੇ ਤਰ੍ਹਾਂ ਦਿੱਲੀ, ਮੋਹਾਲੀ, ਬਹੁਤ ਥਾਵਾਂ ਤੇ ਪ੍ਰਾਪਰਟੀ ਪਈ ਹੈ, ਪਰ ਅਹ, ਉਹਦਾ ਵਾਲੀ ਵਾਰਸ ਹੈ ਨਹੀਂ ਕੋਈ।
ਹਾਂ, ਵਾਲੀ ਵਾਰਸ ਨਹੀਂ ਕੋਈ।
ਇਹੀ ਜੇ ਕਿਤੇ ਥੋੜਾ ਜਿਹਾ ਸਰਕਾਰ ਧਿਆਨ ਦੇਵੇ ਹਨਾ, ਤੇ ਥੋੜਾ ਜਿਹਾ ਇਹਦੇ ਤੇ ਦੇਖ ਰੇਖ ਕਰਕੇ ਥੋੜਾ ਜਿਹਾ ਪੈਸਾ ਲਾ ਕੇ ਇਹਨੂੰ ਥੋੜਾ ਜਿਹਾ ਵਧੀਆ ਸੈਟਿੰਗ ਕਰ ਦੇਵੇ, ਤਾਂ ਬਹੁਤ ਵਧੀਆ ਸ਼ਹਿਰ ਜਿਹੜਾ ਸ਼ਹਿਰ ਦੀ ਸੁੰਦਰਤਾ ਬਣ ਹੋ ਸਕਦੀ।
ਹੂੰ ਹੂੰ ਹਾਂ, ਇਹ ਸਰਕਾਰ ਕੋਰਟ ਦੇ ਰਾਹੀਂ
ਹਾਂਜੀ ਹਾਂ।
ਵੀ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਇਹਨੂੰ ਮਤਲਬ ਵੀ ਹੁੰਦਾ ਹੈ ਵੀ ਲੋਕਾਂ ਦੇ ਹਿੱਤ ਲਈ ਇਹਨੂੰ ਕਿਵੇਂ ਨਾ ਕਿਵੇਂ ਵੀ ਜਿਵੇਂ ਵੀ ਇਹ ਵਰਤਿਆ ਜਾਵੇ, ਲੋਕਾਂ ਨੂੰ ਉਹਦਾ ਇਤਿਹਾਸ ਦੱਸਿਆ ਜਾਵੇ।
ਹਾਂਜੀ ਹਾਂ। ਵਰਤਿਆ ਜਾਵੇ। ਬਿ- ਬਿਲਕੁਲ ਬਿਲਕੁਲ।
ਇਹ ਕੰਮ ਤਾਂ ਹੋ ਸਕਦਾ ਨਾ।
ਹੋ ਸਕਦਾ, ਹਾਂਜੀ ਹਾਂ।
ਇਹਨੂੰ ਕਿਸੇ ਆਪਾਂ ਕਮਰਸ਼ੀਅਲ ਯੂਜ਼ ਤਾਂ ਵਰਤਣਾ ਨਹੀਂ ਨਾ, ਪਰ ਲੋਕਾਂ ਦੇ ਹਿੱਤ ਵਿੱਚ ਤਾਂ ਆਪਾਂ ਲੋਕਾਂ ਨੂੰ ਇਤਿਹਾਸ ਤਾਂ ਦੱਸ ਸਕਦੇ ਆ ਨਾ।
ਨਹੀਂ ਵਰਤਣਾ, ਹਾਂਜੀ ਹਾਂ। ਵੀ ਦੱਸ ਸਕਦੇ ਹਾਂ, ਹਾਂਜੀ ਹਾਂ।
ਵੀ ਦੇਖੋ ਵੀ ਮੈਂ ਕਹਿੰਦਾ ਵੀ ਆਪਾਂ ਫਰੀਦਕੋਟ 'ਚ ਰਹਿੰਦੇ ਆ, ਤੁਸੀਂ ਵੀ ਕਦੋਂ ਪੁਰਾਣੇ ਰਹਿੰਦੇ ਆ, ਅਸੀਂ ਵੀ ਰਹਿੰਦੇ ਆ।
ਹਾਂਜੀ ਹਾਂ।
ਹੁਣ ਜੇ ਤਾਂ ਆਪਾਂ ਇਤਿਹਾਸ ਕਿਤੋਂ ਪੜ੍ਹ ਲਈਏ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਸਾਡੀ ਰਿਆਸਤ ਦਾ ਇਤਿਹਾਸ ਕੀ ਆ।
ਹਾਂਜੀ ਹਾਂਜੀ। ਹਾਂਜੀ ਹਾਂ। ਪਤਾ ਲੱਗ ਜਾ ਕੀ ਹੈ, ਹਾਂ।
ਪਰ ਇੱਥੇ ਤਾਂ ਕਿਸੇ ਨੇ ਨਹੀਂ ਨਾ ਦੱਸਿਆ।
ਨਾ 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 ਨਾ।
ਤੁਸੀਂ ਰਾਜ ਮਹਿਲ ਕੋਲੇ ਤੁਸੀਂ ਉੱਥੇ ਜਾ ਵੜੋ, ਉੱਥੇ ਤੁਹਾਨੂੰ ਜਿਹੜਾ ਬੋਰਡ ਲੱਗਿਆ ਵੀ ਪੰਜਾਹ ਸਾਲ ਪੁਰਾਣਾ ਲੱਗਿਆ ਹੋਊਗਾ।
ਹਾਂਜੀ ਹਾਂ। ਪੁਰਾਣਾ ਲੱਗਾ ਹੋਇਆ ਹੈ, ਬਿਲਕੁਲ।
ਕਿਲੇ ਕੋਲੇ ਜਾ ਵੜੋ, ਉੱਥੇ ਵੀ ਪੰਜਾਹ ਸਾਲ ਪੁਰਾਣਾ ਬੋਰਡ ਲੱਗਿਆ ਹੋਊਗਾ।
ਲੱਗਾ ਹੋਇਆ, ਹਾਂਜੀ ਹਾਂ। ਇਹੀ ਜੇ ਕਿਤੇ ਥੋੜਾ ਜਿਹਾ ਉਹ ਤੇ ਧਿਆਨ ਦਿੱਤਾ ਜਾਵੇ, ਉਹਨੂੰ ਮਤਲਬ ਨਵਾਂ ਬ- ਬਣਾ ਕੇ ਬੋਰਡ ਉੱਥੇ ਲਾਇਆ ਜਾਵੇ ਔਰ ਉਹਦੀ ਇੱਕ ਇੱਕ ਚੀਜ਼ ਉਹਦੀ।
ਹਾਂ, ਉਹ ਅੱਜ ਕੱਲ੍ਹ ਬੜਾ ਜੀ ਡਿਜੀਟਲ ਆਉਂਦੇ ਆ, ਲੋਕਾਂ ਦੀ ਅਟਰੈਕਸ਼ਨ ਹੋਣੀ ਚਾਹੀਦੀ ਹੈ, ਯਾਰ ਆਹ ਕੀ ਹੈਗਾ, ਅਸੀਂ ਪੜ੍ਹੀਏ, ਹੈਨਾ।
ਹਾਂ। ਹਾਂ ਜੀ। ਕੀ ਹੈਗਾ, ਹਾਂਜੀ ਹਾਂ। ਬਿਲਕੁਲ ਬਿਲਕੁਲ। ਤੇ ਇਸ ਚੀਜ਼ ਤੇ ਥੋੜਾ ਧਿਆਨ ਦੇਣ ਦੀ ਲੋੜ ਹੈ। ਹੁਣ ਕਿਲ੍ਹਾ ਹੈ, ਰਾਜੇ ਦੇ ਕਿਲ੍ਹੇ ਦੀ ਆਪਾਂ ਗੱਲ ਕਰ ਲਈਏ, ਉਹਦਾ ਬਾਹਰ ਬਾਹਰੋਂ ਹਾਲਾਤ ਦੇਖ ਲਓ ਕੀ ਹੋਏ ਪਏ ਆ।
ਹਾਂਜੀ। ਹਾਂ, ਡਿੱਗੀ ਜਾਂਦੀਆਂ ਇੱਟਾਂ, ਇੱਟਾਂ ਡਿੱਗੀ ਜਾਂਦੀਆਂ, ਬੰਜਰ ਬਣਦਾ ਜਾਂਦਾ।
ਡਿੱਗੀ ਜਾਂਦੇ, ਹਾਂ। ਹਾਂ, ਬੰਜਰ ਬਣਦਾ ਜਾਂਦਾ ਇੱਕ ਹਿਸਾਬ ਦਾ ਹਨਾ। ਇਹੀ ਉੱਥੇ ਉਹਦੀ ਸਾਂਭ ਸੰਭਾਲ ਹੋਈ ਹੋਵੇ, ਬਾਹਰੋਂ ਉੱਥੇ ਸਾਫ਼ ਸਫਾਈ ਕੀਤੀ ਹੋਵੇ। ਉਹ ਉੱਥੇ ਹੁਣ ਰੇਹੜੀਆਂ ਜਿਹੜੀਆਂ ਖੜਦੀਆਂ ਉੱਥੇ ਆਸੇ ਪਾਸੇ, ਕਿੰਨਾ ਉਹਦੇ ਆਲੇ ਦੁਆਲੇ ਕਿੰਨਾ ਗੰਦ ਪਿਆ ਹੋਇਆ ਉੱਥੇ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਔਰ ਥੋੜਾ ਜਿਹਾ ਨਾ ਇਸ ਚੀਜ਼ ਤੇ ਅਹ, ਸਰਕਾਰ ਨੂੰ ਚਾਹੀਦਾ ਹੈ ਵੀ ਫੋਕਸ ਕਰੇ।
ਤੇ
ਅੱਛਾ, ਇੱਕ ਚੀਜ਼ ਹੋਰ ਵੀ ਹੋ ਹੈਗੀ ਭਾਣਾ ਸਾਹਿਬ, ਤੁਹਾਨੂੰ ਪਤਾ ਹੋਵੇ ਰਾਜੇ ਦਾ ਬੈਂਕ ਬੈਲੈਂਸ ਵੀ ਬਹੁਤ ਪਿਆ ਬੈਂਕਾਂ ਦੇ ਵਿੱਚ।
ਹਾਂ ਹਾਂਜੀ, ਪਿਆ ਹੋਊਗਾ। ਇਹ ਚੀਜ਼ਾਂ ਅਸਲ 'ਚ ਪ੍ਰਾਪਰਟੀ ਤਾਂ ਲੋਕਾਂ ਦੀ ਆ ਨਾ, ਤੇ ਇਹ ਚੀਜ਼ਾਂ ਜਨਤਕ ਹੋਣੀਆਂ ਚਾਹੀਦੀਆਂ।
ਜੀ। ਲੋਕਾਂ ਦੇ, ਹਾਂਜੀ ਹਾਂ। ਹੋਣੀਆਂ ਚਾਹੀਦੀਆਂ, ਬਿਲਕੁਲ ਬਿਲਕੁਲ। ਹਨਾ, ਚਲੋ ਜੇ ਮੰਨ ਲਓ ਸਰਕਾਰ ਨੇ ਨਹੀਂ ਵੀ ਪੈਸਾ ਲਾਉਣਾ, ਹਨਾ, ਸਰਕਾਰ ਨੇ, ਆਪਾਂ ਚਲੋ ਇਸ ਗੱਲ ਦੀ ਆ ਜਾਈਏ, ਸਰਕਾਰ ਨੇ ਪੈਸਾ ਨਹੀਂ ਲਾਉਣਾ, ਜਿਹੜਾ ਰਾਜੇ ਦਾ ਫੰਡ ਜਿਹੜਾ ਪਿਆ, ਰਾਜੇ ਦਾ ਜਿਹੜਾ ਪੈਸਾ ਪਿਆ ਬੈਂਕਾਂ ਦੇ ਵਿੱਚ, ਉਹੀ ਇਸੇ ਤੇ ਲਾ ਦੇਣ।
ਹਾਂਜੀ। ਹਾਂ ਹਾਂ। ਅਰੋੜਾ ਜੀ, ਚਲੋ ਰਿਆਸਤਾਂ ਨੇ, ਇਹ ਤਾਂ ਹੋ ਗਿਆ ਡਿਸਪਿਊਟ ਵਾਲਾ ਪਾਸਾ ਹੈ ਨਾ।
ਹਾਂ ਹਾਂਜੀ ਹਾਂ, ਬਿਲਕੁਲ।
ਰਾਜੇ ਨੇ, ਜੇ ਆਪਾਂ ਰਾਜਾ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੀਏ, ਉਹਨੇ ਆਪਦੇ ਟਾਈਮ ਚੰਗੇ ਕੰਮ ਵੀ ਬਹੁਤ ਕੀਤੇ।
ਹਾਂਜੀ ਹਾਂ। ਬਿਲਕੁਲ ਬਿਲਕੁਲ।
ਬਰਜਿੰਦਰਾ ਕਾਲਜ ਸ਼ੁਰੂ ਕੀਤਾ, ਬਲਵੀਰ ਸਕੂਲ ਸ਼ੁਰੂ ਕੀਤਾ, ਆਪਣਾ ਆਹ ਜੇਬੀਟੀ ਜਿਹੜੀ ਸ਼ੁਰੂ ਕੀਤੀ, ਬਿਲਡਿੰਗਾਂ ਜਿਹੜੀਆਂ ਆਪਣੀਆਂ ਸੈਕਟਰੀਏਟ ਆ, ਜੋ ਆਪਣਾ ਹੁਣ ਕਚਹਿਰੀਆਂ, ਹਸਪਤਾਲ ਆ, ਬਿਲਡਿੰਗਾਂ ਬਣਾਈਆਂ, ਬਹੁਤ ਵਧੀਆ ਬਣਾਈਆਂ, ਸਟੇਡੀਅਮ ਬਣੇ ਆ।
ਕੀਤਾ। ਹਾਂਜੀ ਹਾਂ। ਹਾਂ। ਹਾਂਜੀ ਹਾਂ। ਬਣਾਈਆਂ, ਬਿ- ਬਿਲਕੁਲ ਬਣਾਏ ਆ, ਹਾਂਜੀ ਹਾਂ।
ਠੀਕ ਆ ਨਾ ਜੀ?
ਹਾਂ। ਹਾਂਜੀ, ਥੋੜਾ ਜਿਹਾ
ਇਹ ਇਹ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਦੱਸਣੀਆਂ, ਜੇ ਆਪਾਂ ਕੋਈ ਇਦਾਂ ਦਾ ਕੋਈ, ਜੇ ਤਾਂ ਆਪਾਂ ਇਹਨੂੰ ਟੂਰਿਜ਼ਮ ਨਜ਼ਰੀਏ ਤੋਂ ਇਸ ਚੀਜ਼ ਨੂੰ ਪੇਸ਼ ਕਰਾਂਗੇ ਫੇਰ ਦੱਸੀਆਂ ਜਾਣਗੀਆਂ ਨਾ।
ਫੇਰ ਹੀ ਦੱਸੀ ਜਾਣਗੀਆਂ, ਬਿਲਕੁਲ ਬਿਲਕੁਲ।
ਤੇ ਜਿਹੜੀ ਇਹ ਰਿਆਸਤ ਆ ਉਹਦਾ ਪਿਛੋਕੜ ਉਹ ਦੱਸਿਆ ਜਾਵੇ।
ਪਿਛੋਕੜ ਦੱਸਿਆ ਜਾਵੇ, ਹਾਂ। ਹਾਂ, ਹੁਣ ਜਿਵੇਂ ਅ, ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਬਾਬਾ ਫਰੀਦ ਦਾ ਮੇਲਾ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਔਰ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ ਆਪਣੇ ਫਰੀਦਕੋਟ ਦਾ ਬਾਬਾ ਫਰੀਦ ਦਾ ਮੇਲਾ, ਹਨਾ।
ਹਾਂਜੀ। ਹਾਂ।
ਸੰਗਤ ਜਿਹੜੀ ਹੈ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਮੇਲੇ ਦੇ ਵਿੱਚ, ਇੱਥੋਂ ਤੱਕ ਕਿ ਫੋਰਨ ਤੋਂ ਲੋਕ ਵੀ ਇੱਥੇ ਆਉਂਦੇ ਆ ਮੇਲਾ ਦੇਖਣ ਵਾਸਤੇ, ਹਨਾ।
ਹਾਂਜੀ। ਹੂੰ। ਆਉਂਦੇ ਜੀ। ਹੁਣ ਤਾਂ ਇਹ ਮੇਲਾ ਇੰਟਰਨੈਸ਼ਨਲ ਸਮਝ ਲਓ ਲੈਵਲ ਤੇ ਹੋ ਗਿਆ।
ਬਸ ਹਾਂ। ਹਾਂ, ਉਹ ਰਹਿ ਗਿਆ, ਹਨਾ।
ਹਾਂ
ਅੱਛਾ, ਇਹੀ ਜੇ ਕਿਤੇ ਅਹ ਥੋੜਾ ਜਿਹਾ ਇੱਧਰ ਸਰਕਾਰ ਫੋਕਸ ਕਰੇ ਰਾਜ ਮਹਿਲ ਤੇ, ਕਿਲੇ ਤੇ, ਜਾਂ ਜਿੰਨੀ ਵੀ ਰਾਜੇ ਦੀ ਇੱਥੇ ਜਗ੍ਹਾ ਹੈਗੀ ਹਨਾ, ਉਹਨੂੰ ਥੋੜਾ ਸੁੰਦਰੀਕਰਨ ਦਿੱਤਾ ਜਾਵੇ, ਸੁੰਦਰੀਕਰਨ ਦਿੱਤਾ ਜਾਵੇ, ਉਹਦਾ ਇਤਿਹਾਸ ਜਿਹੜਾ ਉੱਥੇ ਬਾਹਰ ਲਿਖ ਕੇ ਲਾਇਆ ਜਾਵੇ।
ਹਾਂ। ਇਹ ਮੇਲਾ ਦੇਖੋ ਜਿਹੜਾ ਆਪਣਾ ਚੱਲਦਾ ਹਫਤਾ ਦਸ ਦਿਨ ਜਿਹੜਾ ਮੇਲਾ ਚੱਲਦਾ, ਇਹ ਉਦੋਂ ਹੀ ਇਹ ਕੰਮ ਹੋ ਸਕਦਾ।
ਹਾਂਜੀ ਹਾਂ। ਹਾਂ ਹਾਂ। ਬਿਲਕੁਲ ਬਿਲਕੁਲ।
ਜਿਹੜੀਆਂ ਰਿਆਸਤ ਦੀਆਂ ਜਿਹੜੀਆਂ ਜੋ ਵੀ ਇਹ ਵਿਰਾਸਤ ਹੈਗੀ ਆ, ਉਹਨੂੰ ਮੇਲੇ ਦੇ ਵਿੱਚ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਸਕਦਾ
ਹਾਂ, ਬਿਲਕੁਲ ਬਿਲਕੁਲ। ਪਰ ਗੱਲ ਤਾਂ ਇਹ ਹੈ ਨਾ ਜੀ, ਧਿਆਨ ਦੇਵੇ ਕੌਣ?
ਇਹ ਚੀਜ਼ਾਂ ਨੂੰ। ਹਾਂ, ਥੋੜਾ ਜਿਹਾ ਨਾ ਇਹ ਕਿਉਂ ਜਦੋਂ ਕਾਨੂੰਨੀ ਮਸਲਾ ਹੋ ਜਾਂਦਾ ਨਾ ਖੜਾ, ਉਦੋਂ ਸਰਕਾਰਾਂ ਦਾ ਵੀ ਜਿਹੜਾ ਵੱਸ ਜਿਹੜਾ ਉਹ ਫਿਫਟੀ ਫਿਫਟੀ ਹੋ ਜਾਂਦਾ।
ਹਾਂ। ਹਾਂ, ਹੋ ਜਾਂਦਾ ਹੈ।
ਇਹਦੇ ਵਿੱਚ ਕੋਰਟਾਂ ਨੂੰ ਵੀ ਪੋਜ਼ਿਟਿਵ ਥੋੜਾ ਜਿਹਾ ਹੋਣਾ ਪਊਗਾ, ਜਿਹੜੇ ਵਾਰਸ ਆ ਉਹਨਾਂ ਨੂੰ ਵੀ ਪੋਜ਼ਿਟਿਵ ਹੋਣਾ ਪਊਗਾ ਵੀ ਇਹ ਵਿਰਾਸਤ ਤਾਂ ਉਹ ਮੰਨ ਲਓ ਕਿ ਲੋਕਾਂ ਦੀ ਆ ਨਾ, ਇਹ ਤੁਹਾਡੀ ਬੇਸ਼ੱਕ ਨਿੱਜੀ ਵਿਰਾਸਤ ਹੈ, ਤੁਸੀਂ ਇਹਦੇ ਮਾਲਕ ਹੋ, ਪਰ ਹੈ ਤਾਂ ਲੋਕਾਂ ਦਾ ਨਾ ਇਹਦੇ ਵਿੱਚ।
ਬਿਲਕੁਲ। ਹੋਣਾ ਪਊਗਾ। ਬਿਲਕੁਲ ਬਿਲਕੁਲ। ਹਾਂਜੀ ਹਾਂ। ਮਾਲਕੋਂ। ਬਿਲਕੁਲ ਬਿਲਕੁਲ, ਹਾਂਜੀ ਹਾਂ।
ਉਹਦੇ ਵਿੱਚ ਕੋਰਟ, ਉਹਦੇ ਵਿੱਚ ਜਿਹੜੇ ਵਾਰਸ, ਉਹਦੇ ਵਿੱਚ ਜਿਹੜੇ ਸਰਕਾਰ ਮੌਜੂਦਾ, ਤਿੰਨਾਂ ਦਾ ਜੇ ਬਰਾਬਰ ਟੈਨਸ਼ਨ ਹੋਊਗੀ, ਠੀਕ ਹੈ ਨਾ ਜੀ, ਬਰਾਬਰ ਟੈਨਸ਼ਨ ਹੋਊਗੀ ਫੇਰ ਤਾਂ ਕੰਮ ਸੌਰੂਗਾ।
ਹਾਂਜੀ ਹਾਂ। ਹਾਂ। ਹਾਂਜੀ ਹਾਂ।
ਜੇ ਇੱਕ ਜਣਾ ਵੀ ਨੈਗੇਟਿਵ ਹੋ ਗਿਆ ਨਾ, ਕੰਮ ਉੱਥੇ ਰੁਕ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂ, ਰੁਕ ਜਾਣਾ, ਬਿਲਕੁਲ ਬਿਲਕੁਲ।
ਹੁਣ ਅਹ, ਆਪਾਂ ਮੁਲਾਜ਼ਮਾਂ ਦੀ ਗੱਲ ਕਰ ਲਈਏ।
ਹਾਂਜੀ।
ਅਹ, ਮੁਲਾਜ਼ਮ ਜਿਹੜੇ ਉਸ ਟਾਈਮ ਤੇ ਅਹ, ਕੰਮ ਕਰਦੇ ਸੀਗੇ ਔਰ ਦੋ ਸਾਲ ਹੋ ਗਏ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਹਨਾ।
ਹਾਂ, ਹੁਣ ਦੇਖ ਲਓ।
ਤੇ ਉਹ ਉਹਨਾਂ ਉਹਨਾਂ ਦੀ ਕੀ ਆਪਣਾ ਮਤਲਬ ਵੀ ਹੈਗਾ ਵੀ ਕੌਣ ਜ਼ਿੰਮੇਵਾਰ ਉਹਦਾ?
ਹਾਂ।
ਜਿਨ੍ਹਾਂ ਨੇ ਕੰਮ ਕੀਤਾ ਅਕਸਰ ਹਨਾ ਉੱਥੇ ਡਿਸਪੈਂਸਰੀ ਦੇ ਵਿੱਚ ਲਾ ਲਓ, ਹਸਪੀਟਲ ਦੇ ਵਿੱਚ, ਜਾਂ ਉੱਥੇ ਰਾਜ ਮਹਿਲ ਦੇ ਵਿੱਚ, ਜਾਂ ਉੱਥੇ ਕਿਲ੍ਹੇ ਦੇ ਵਿੱਚ, ਹਨਾ, ਉਹ ਦੋ ਸਾਲ ਹੋ ਗਏ ਉਹਨਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਕੋਈ ਇੱਧਰ ਕਿਸੇ ਦਾ ਧਿਆਨ ਨਹੀਂ ਹੈਗਾ ਗਾ, ਹਨਾ।
ਹੂੰ। ਹੂੰ।
ਤੇ ਥੋੜਾ ਜਿਹਾ ਇਸ ਚੀਜ਼ ਤੇ ਨਾ ਅਹ, ਧਿਆਨ ਦੇਣ ਦੀ ਲੋੜ ਹੈ ਵੀ ਅਹ, ਇੱਕ ਤਾਂ ਇਹ ਹੈ ਵੀ ਥੋੜਾ ਜਿਹਾ ਸਾਫ ਸਫਾਈ ਹੋ ਜੇ, ਥੋੜਾ ਜਿਹਾ ਸੁੰਦਰੀਕਰਨ ਹੋ ਜੇ, ਤੇ ਥੋੜਾ ਜਿਹਾ ਜਿਹੜਾ ਅਮ, ਇਹਦੇ ਬਾਰੇ ਹੈਗਾ ਅਹ, ਜੀਵਨੀ ਬਾਰੇ ਇਹਦੀ ਦੇ ਬਾਰੇ ਹਨਾ, ਉਹ ਹਾਂ, ਉਹ ਸਾਰਾ ਨਾ ਲਿਖ ਕੇ ਲਾਇਆ ਜਾਵੇ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਪਤਾ ਲੱਗ ਸਕੇ।
ਹੂੰ। ਬਹੁਤ ਜ਼ਰੂਰੀ ਹੈ ਜੀ। ਬਹੁਤ ਜ਼ਰੂਰੀ ਹੈ।
ਔਰ ਦੂਜੀ ਗੱਲ ਇਹ ਹੈ ਵੀ ਜਿਹੜੇ ਗੇਟ ਜਿਹੜੇ ਹੈਗੇ ਆ, ਚਾਹੇ ਉੱਥੇ ਸਿਕਿਉਰਿਟੀ ਗਾਰਡ ਵਗੈਰਾ ਪੱਕੇ ਰੱਖੇ ਜਾਣ ਵੀ ਜਿਹੜੇ ਲੋਕ ਜਿਹੜੇ ਜਾ ਸਕਣ ਅੰਦਰ, ਘੁੰਮ ਫਿਰ ਸਕਣ, ਖੋਲ੍ਹੇ ਜਾਣ।
ਹਾਂ। ਲੋਕਾਂ ਲਈ ਖੋਲੇ ਜਾਣ। ਰਾਜ ਮਹਿਲ ਆ, ਕਿਲ੍ਹਾ ਮੁਬਾਰਕ ਆ, ਬਾਕੀ ਜਿਹੜੀਆਂ ਥਾਵਾਂ ਉਹ ਲੋਕਾਂ ਲਈ ਖੋਲੀਆਂ ਜਾਣ, ਲੋਕਾਂ ਨੂੰ ਇਤਿਹਾਸ ਪਤਾ ਲੱਗੇ ਵੀ ਸਾਡਾ ਜਿਹੜਾ ਬਰਾ- ਜਿਹੜਾ ਸਾਡਾ ਵਿਰਸਾ ਇਹ ਆ।
ਕਿਲ੍ਹਾ ਹੈਗਾ, ਖੋਲੀਆਂ ਜਾਣ, ਪਤਾ ਲੱਗੇ। ਹਾਂਜੀ ਹਾਂ, ਜ਼ਰੂਰੀ ਹੈ ਇਹ ਚੀਜ਼ ਜਾਣਨਾ।
ਠੀਕ ਹੈ ਨਾ ਜੀ? ਹਾਂ।
ਤੇ ਹਾਂਜੀ ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਠੀਕ ਹੈ ਜੀ ਅਰੋੜਾ ਜੀ, ਤੇ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇੱਥੇ ਆਪਾਂ ਗੁਫ਼ਤਗੂ ਜਿਹੜੀ ਸਮਾਪਤ ਕਰਦੇ ਹਾਂ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂਜੀ,
ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ।
ਤੇ ਨਮਸਕਾਰ ਜੀ, ਨਮਸਕਾਰ।
ਅੱਛਾ।